ਵਾਹਿਗੁਰੂ, ਵਾਹਿਗੁਰੂ। ਘਰ ਘਰ ਖੁਸ਼ੀਆਂ ਹੁੰਦੀਆਂ ਨੇ ਗੋਬਿੰਦ ਅਵਤਾਰ ਦੀਆਂ, ਦੇਣ ਵਧਾਈਆਂ ਸੰਗਤਾਂ ਮਾਂ ਗੁਰੂ ਦੇ ਲਾਲ ਦੀਆਂ। ਭੀਖਮ ਸ਼ਾਹ ਫਕੀਰ ਦੋ ਕੁੰਜੀਆਂ ਖੜਦਾ ਏ, ਦਰਸ਼ਨ ਕਰਾਉਂਦੇ ਚੇਲੇ ਹੈਰਾਨ ਬਣਦੇ। ਮਾੜਾ ਉਛਲ ਦੀ ਕਹਾਣੀ ਸੁੱਚਾ ਸਿੰਘ ਗਿੱਲ, ਪਿੰਡ ਝੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਪੇਸ਼ ਕਰ ਰਹੇ। ਭਾਗ ਜਾਗੇ ਪਟਨਾ ਸਾਹਿਬ ਦੀ ਧਰਤ ਵਾਲੇ, ਵਾਲੀ ਦੁਨੀਆ ਦਾ ਜਿੱਥੇ ਅਵਤਾਰ ਹੋਇਆ। ਭਾਗ ਜਾਗੇ ਪਟਨਾ ਸਾਹਿਬ ਦੀ ਧਰਤ ਵਾਲੇ, ਇਹ ਵਾਲੀ ਦੁਨੀਆ ਦਾ ਜਿੱਥੇ ਅਵਤਾਰ ਹੋਇਆ। ਨਾਲੇ ਦੁਖੀ ਗਰੀਬਾਂ ਦੇ ਭਾਗ ਜਾਗੇ, ਨਾਲੇ ਦੁਖੀ ਗਰੀਬਾਂ ਦੇ ਭਾਗ ਜਾਗੇ, ਰਾਖਾ ਜਿਨ੍ਹਾਂ ਲਈ ਆਪ ਕਰਤਾਰ ਹੋਇਆ। ਗਿੱਲ ਦਾਈ ਨਿਮਾਣੀ ਦੇ ਭਾਗ ਜਾਗੇ, ਜਿਸ ਨੂੰ ਸਭ ਤੋਂ ਪਹਿਲੋਂ ਦੀਦਾਰ ਹੋਇਆ। ਗਿੱਲ ਦਾਈ ਨਿਮਾਣੀ ਦੇ ਭਾਗ ਜਾਗੇ, ਜਿਸ ਨੂੰ ਸਭ ਤੋਂ ਪਹਿਲੋਂ ਦੀਦਾਰ ਹੋਇਆ। ਘਰ ਘਰ ਖੁਸ਼ੀਆਂ ਹੁੰਦੀਆਂ ਨੇ ਗੋਬਿੰਦ ਅਵਤਾਰ ਦੀਆਂ, ਗੋਬਿੰਦ ਅਵਤਾਰ ਦੀਆਂ। ਘਰ ਘਰ ਖੁਸ਼ੀਆਂ ਹੁੰਦੀਆਂ ਨੇ ਗੋਬਿੰਦ ਅਵਤਾਰ ਦੀਆਂ। ਦੇਣ ਵਧਾਈਆਂ ਸੰਗਤਾਂ ਮਾਂ ਗੁਜਰੀ ਦੇ ਲਾਲ ਦੀਆਂ, ਮਾਂ ਗੁਜਰੀ ਦੇ ਲਾਲ ਦੀਆਂ, ਮਾਂ ਗੁਜਰੀ ਦੇ ਲਾਲ ਦੀਆਂ। ਖੁਸ਼ੀਆਂ ਦੇ ਵਿੱਚ ਵੱਜਣ ਵਾਜੇ, ਕਵੀਆਂ ਮੰਗਲ ਗਾਏ, ਕਵੀਆਂ ਮੰਗਲ ਗਾਏ। ਖੁਸ਼ੀਆਂ ਦੇ ਵਿੱਚ ਵੱਜਣ ਵਾਜੇ, ਕਵੀਆਂ ਮੰਗਲ ਗਾਏ। ਨਵੇਂ ਗੁਰੂ ਦੇ ਪੁੱਤ ਲਾਡਲੇ ਜਦ ਪਟਨੇ ਵਿੱਚ ਆਏ, ਜਦ ਪਟਨੇ ਵਿੱਚ ਆਏ। ਨਵੇਂ ਗੁਰੂ ਦੇ ਪੁੱਤ ਲਾਡਲੇ ਜਦ ਪਟਨੇ ਵਿੱਚ ਆਏ। ਆ ਕੀ ਕੀ ਸਿਫਤਾਂ ਦੱਸਾਂ ਉਸ ਵੇਲੇ ਦੇ ਹਾਲ ਦੀਆਂ, ਉਸ ਵੇਲੇ ਦੇ ਹਾਲ ਦੀਆਂ। ਦੇਣ ਵਧਾਈਆਂ ਸੰਗਤਾਂ ਮਾਂ ਗੁਜਰੀ ਦੇ ਲਾਲ ਦੀਆਂ, ਮਾਂ ਗੁਜਰੀ ਦੇ ਲਾਲ ਦੀਆਂ। ਪਿੰਡ ਪਿੰਡ ਤਾਂ ਸ਼ਹਿਰ ਸ਼ਹਿਰ ਵਿੱਚ ਜਦ ਇਹ ਖਬਰਾਂ ਆਈਆਂ, ਜਦ ਇਹ ਖਬਰਾਂ ਆਈਆਂ। ਪਿੰਡ ਪਿੰਡ ਤਾਂ ਸ਼ਹਿਰ ਸ਼ਹਿਰ ਵਿੱਚ ਜਦ ਇਹ ਖਬਰਾਂ ਆਈਆਂ, ਜਦ ਇਹ ਖਬਰਾਂ ਆਈਆਂ। ਘਿਓ ਦੇ ਲੋਕਾਂ ਬਾਲੇ ਦੀਵੇ, ਕੀਤੀਆਂ ਨੇ ਰੁਸ਼ਨਾਈਆਂ, ਕੀਤੀਆਂ ਨੇ ਰੁਸ਼ਨਾਈਆਂ। ਘਿਓ ਦੇ ਲੋਕਾਂ ਬਾਲੇ ਦੀਵੇ, ਕੀਤੀਆਂ ਨੇ ਰੁਸ਼ਨਾਈਆਂ। ਸ਼ਾਮ ਦੇ ਵਿੱਚ ਨਵੇਂ ਗੁਰੂ ਨੂੰ ਖਬਰਾਂ ਹੋਈਆਂ ਬਾਲ ਦੀਆਂ, ਖਬਰਾਂ ਹੋਈਆਂ ਬਾਲ ਦੀਆਂ। ਦੇਣ ਵਧਾਈਆਂ ਸੰਗਤਾਂ ਮਾਂ ਗੁਜਰੀ ਦੇ ਲਾਲ ਦੀਆਂ, ਮਾਂ ਗੁਜਰੀ ਦੇ ਲਾਲ ਦੀਆਂ। ਗੋਬਿੰਦ ਰਾਏ ਦਾ ਜਿਸ ਵੇਲੇ ਪਟਨੇ ਦਰਸ਼ਨ ਹੋਇਆ, ਪਟਨੇ ਦਰਸ਼ਨ ਹੋਇਆ। ਗੋਬਿੰਦ ਰਾਏ ਦਾ ਜਿਸ ਵੇਲੇ ਪਟਨੇ ਦਰਸ਼ਨ ਹੋਇਆ, ਭੀਖਮ ਸ਼ਾਹ ਜੀ ਵਿੱਚ ਪੰਜਾਬੇ ਸਜਦੇ ਲਈ ਖਲੋਇਆ, ਸਜਦੇ ਲਈ ਖਲੋਇਆ। ਭੀਖਮ ਸ਼ਾਹ ਜੀ ਵਿੱਚ ਪੰਜਾਬੇ ਸਜਦੇ ਲਈ ਖਲੋਇਆ। ਉਸ ਨੂੰ ਤਲਬਾਂ ਲੱਗੀਆਂ ਪ੍ਰੀਤਮ ਦੇ ਦੀਦਾਰ ਦੀਆਂ, ਪ੍ਰੀਤਮ ਦੇ ਦੀਦਾਰ ਦੀਆਂ। ਦੇਣ ਵਧਾਈਆਂ ਸੰਗਤਾਂ ਮਾਂ ਗੁਜਰੀ ਦੇ ਲਾਲ ਦੀਆਂ, ਮਾਂ ਗੁਜਰੀ ਦੇ ਲਾਲ ਦੀਆਂ।
ਹਾਂਜੀ। ਉਸ ਅਰਸ਼ੀ ਮਾਹੀ ਦਾ ਦੁਨੀਆ ਅੱਜ ਵੀ ਦਰਸ਼ਨ ਚਾਹਵੇ, ਅੱਜ ਵੀ ਦਰਸ਼ਨ ਚਾਹਵੇ। ਉਸ ਅਰਸ਼ੀ ਮਾਹੀ ਦਾ ਦੁਨੀਆ ਅੱਜ ਵੀ ਦਰਸ਼ਨ ਚਾਹਵੇ। ਗੁਰੂ ਗ੍ਰੰਥ ਦੀ ਪੜ੍ਹ ਕੇ ਬਾਣੀ ਲੱਖ ਲੱਖ ਸ਼ੁਕਰ ਮਨਾਵੇ, ਲੱਖ ਲੱਖ ਸ਼ੁਕਰ ਮਨਾਵੇ। ਗੁਰੂ ਗ੍ਰੰਥ ਦੀ ਪੜ੍ਹ ਕੇ ਬਾਣੀ ਲੱਖ ਲੱਖ ਸ਼ੁਕਰ ਮਨਾਵੇ। ਸੁਖਲ ਝੰਜੋਟੀ ਗਿੱਲ ਤੇ ਰਹਿਮਤਾਂ ਕਰੋ ਪਿਆਰ ਦੀਆਂ, ਰਹਿਮਤਾਂ ਕਰੋ ਪਿਆਰ ਦੀਆਂ। ਸੁਖਲ ਝੰਜੋਟੀ ਗਿੱਲ ਤੇ ਰਹਿਮਤਾਂ ਕਰੋ ਪਿਆਰ ਦੀਆਂ, ਰਹਿਮਤਾਂ ਕਰੋ ਪਿਆਰ ਦੀਆਂ। ਦੇਣ ਵਧਾਈਆਂ ਸੰਗਤਾਂ ਮਾਂ ਗੁਜਰੀ ਦੇ ਲਾਲ ਦੀਆਂ, ਮਾਂ ਗੁਜਰੀ ਦੇ ਲਾਲ ਦੀਆਂ। ਵਾਹਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਲਗੀਆਂ ਵਾਲੇ ਬਾਜਾਂ ਵਾਲੇ, ਮਿਹਰਾਂ ਕਰੀਂ ਗਰੀਬਾਂ ਨੂੰ ਛਾਤੀ ਨਾਲ ਲਾਉਣ ਵਾਲੇ ਮਹਾਰਾਜ। ਸਾਰੀਆਂ ਜਾਤਾਂ ਪਾਤਾਂ ਮਿਟਾਈਆਂ ਗੁਰੂ ਕਲਗੀਆਂ ਵਾਲੇ ਬਾਜਾਂ ਨੇ, ਖਾਲਸੇ ਦੇ ਚੜ੍ਹਦੀ ਕਲਾ ਰਹੇ ਸਾਰੇ ਦੇਸਾਂ ਵਿਦੇਸਾਂ ਮਹਾਰਾਜ। ਸੱਚੇ ਪਾਤਸ਼ਾਹ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ, ਹਿੰਦੀ ਹਰੀ ਪੱਤਰਕਾਰ ਤਰਵਿੰਦਰ ਸਿੰਘ ਜੀ ਔਲਖ, ਜਿਨ੍ਹਾਂ ਦੀ ਬੜੀ ਕਿਰਪਾ ਹੈ ਮਹਾਰਾਜ, ਸਾਡੇ ਨਿਮਾਣੇ ਗਰੀਬ ਦੇ ਕਲਾਕਾਰਾਂ ਦੀ ਦੇਸਾਂ ਵਿਦੇਸਾਂ ਤੋਂ ਆਵਾਜ਼ ਪਹੁੰਚਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਮਿਹਰਾਂ ਕਰੇ, ਕਲਯੁਗ ਦੇ ਅਵਤਾਰ ਗੁਰੂ ਨਾਨਕ ਮਹਾਰਾਜ ਸਭ ਦਾ ਭਲਾ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।